ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਅਲੱਗ ਜਿਹੀ ਚੀਜ਼ ਹੀ ਤੁਹਾਨੂੰ ਵਿਖਾਉਣੀ ਆ। ਇਹ ਵੱਖਰੀ ਜਿਹੀ ਵੈਰਾਈਟੀ ਦਾ ਇੱਕ ਬੱਕਰਾ ਤੁਹਾਨੂੰ ਦਿਖਾਉਣਾ ਵਾ। ਪੁੱਛਦੇ ਆ ਸਾਰਾ ਇਹਦੇ ਬਾਰੇ ਜੋ ਵੀ ਆ, ਤੇ ਬੜੀ ਰੀਝ ਨਾਲ ਪਾਲਿਆ ਵਾ ਭਾਈ ਉਹਨਾਂ ਨੇ, ਤੇ ਸਪੈਸ਼ਲ ਇਹਦੀ ਵੀਡੀਓ ਕਹਿੰਦੇ ਪਾਉਣੀ ਪਾਉਣੀ ਆ ਜ਼ਰੂਰ ਇਸ ਬੱਕਰੇ ਦੀ। ਕਾਫੀ ਦਿਨਾਂ ਤੋਂ ਵੀਰ ਜੀ ਹੁਣੀ ਕਹਿੰਦੇ ਆ, ਤੇ ਸਪੈਸ਼ਲ ਵੀਡੀਓ 'ਚ ਕਹਿੰਦੇ ਦਿਖਾਉਣਾ ਵਾ ਇਹ, ਕਿਉਂਕਿ ਏਡੀ ਹਾਈਟ ਵਾਲਾ ਬੱਕਰਾ ਅਸੀਂ ਵੀ ਪਹਿਲੀ ਵਾਰੀ ਵੇਖਿਆ ਵਾ। ਪੂਰਾ ਚੰਗੇ ਕੱਦ ਕਾਠ 'ਚ ਆ ਜਿਹੜੇ ਹਿਸਾਬ ਨਾਲ, ਜੇ ਬਾਕੀਆਂ ਦੇ ਨੋਰਮਲ ਦੇ ਹਿਸਾਬ ਨਾਲ ਲਾਈਏ ਤੇ। ਬਾਕੀ ਪੁੱਛਦੇ ਆ ਭਾਈ ਉਹਨਾਂ ਤੋਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਵੀਰ ਜੀ ਠੀਕ ਠਾਕ ਜੀ?
ਹਾਂਜੀ।
ਹੋਰ ਕਮਲ ਭਾਜੀ ਤੁਸੀਂ ਠੀਕ ਠਾਕ ਜੀ?
ਹਾਂਜੀ ਵਧੀਆ ਵੀਰ ਜੀ, ਵਧੀਆ, ਠੀਕ ਠਾਕ ਜੀ।
ਠੀਕ ਹੈ ਭਾਈ, ਇੱਕ ਨਾਮ ਦੱਸ ਦਿਓ ਤੁਸੀਂ ਆਪਣਾ।
ਮੇਰਾ ਨਾਮ ਓਂਕਾਰ ਸਿੰਘ ਹੈ।
ਅੱਛਾ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ।
ਹਾਂ, ਪਿੰਡ ਭਗਵਾਨਪੁਰ, ਤਹਿਸੀਲ। ਹਾਂਜੀ।
ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਜੀ ਅਠੱਤਰ ਸੈਂਤੀ ਉਨਾਸੀ ਤੇਤੀ ਪੰਜੀ।
ਠੀਕ ਆ। ਤੇ ਅੱਜ ਫਿਰ ਵੀਡੀਓ ਬੱਕਰਾ ਵੇਚ ਦੇਣਾ ਆਹ ਵਾਲਾ,
ਹਾਂਜੀ ਹਾਂਜੀ।
ਤੇ ਇਹਦੇ ਬੜਾ ਤੁਸੀਂ ਮਤਲਬ ਤੁਸੀਂ ਕਹਿੰਦੇ ਰੀਝ ਨਾਲ ਪਾਲਿਆ ਇਹ।
ਰੀਝ ਨਾਲ ਪਾਲਿਆ ਸੀਗੇ।
ਅੱਛਾ
ਹਾਂ
ਵੀਰ ਜੀ ਬੱਕਰਾ ਹੈ ਹੀ ਬੜਾ
ਤੇ
ਹਾਂ ਹਾਂ ਹਾਂ
ਚੰਗਾ ਵਾ, ਆਪਾਂ ਚਲੋ ਵੇਂਹਦੇ ਰਹੇ ਆ ਇਹਨੂੰ। ਇਹਨਾਂ ਸੇਵਾ ਇੰਨੀ ਜ਼ਿਆਦਾ ਕੀਤੀ ਨਾ, ਚਲੋ ਭਈਆ ਭੱਜ ਗਿਆ ਹੁਣ, ਉਹ ਉਹਦੀ ਸੇਵਾ ਸਪੈਸ਼ਲ ਇੱਥੇ ਲੱਗਾ ਸੀ।
ਹਾਂ।
ਅੱਛਾ,
ਤੇ ਤੁਸੀਂ ਆਪ ਵੇਖ ਲਓ ਕਿ ਸੌ ਘਰਾਂ ਜਾਂਦੇ ਹਨਾ, ਤੇ ਕਦੀ ਵੀ ਇਹੋ ਜਿਹਾ ਬੱਕਰਾ ਨਹੀਂ ਤੁਸੀਂ ਵੇਖਿਆ ਹੋਊਗਾ।
ਹਾਂਜੀ ਹਾਂਜੀ, ਅਸੀਂ ਵੀ ਪਹਿਲੀ ਵਾਰੀ ਵੇਖਿਆ ਵਾ ਇਹੋ ਜਿਹਾ।
ਇਹਨੂੰ ਚਲੋ ਮੈਨੂੰ ਵੀ ਨਹੀਂ ਇੰਨਾ ਇਹਨਾਂ ਬਾਰੇ ਜਾਣਕਾਰੀ, ਚਲੋ ਹੈਗੀ ਤੁਹਾਨੂੰ ਪਤਾ ਆਪਾਂ ਡੰਗਰ ਡੁੰਗਰ ਲਿਆ ਕੇ ਵੇਚਦੇ ਆ, ਪਰ ਇਹ ਜਿਹੜਾ ਹੈਗਾ ਨਸਲ ਜਾਤ ਦਾ, ਉਹਦਾ ਜਿਹਨੂੰ ਪਰਖ ਵਾਲਾ ਬੰਦਾ ਕੋਈ ਬੱਕਰੇ ਲੈਂਦਾ ਵਾ,
ਹਾਂਜੀ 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 ਹਾਂਜੀ,
ਵੇਚ ਸਕਦਾ ਆਪਣਾ।
ਉਹਨੇ ਵੇਚ ਸਕਦਾ ਵਾ।
ਜਿਹਨੂੰ ਪਰਖਿਆ ਇਸ ਚੀਜ਼ ਦੀ, ਜਿਹਨੇ ਰੱਖਣਾ ਵਾ ਗਾ।
ਹਾਂਜੀ ਹਾਂਜੀ ਹਾਂਜੀ।
ਅਲੱਗ ਵੈਰਾਈਟੀ ਆ ਜਿਹੜੀ ਇਹ ਕਿ ਨੋਰਮਲ ਨਹੀਂ ਆ ਜਿਸ ਤਰ੍ਹਾਂ ਆਮ ਆਪਾਂ ਵੇਖੀਦਾ ਵਾ। ਬਾਕੀ ਜਿੰਨਾ ਕਿ ਅਸੀਂ ਆਪਣਾ ਜਿੰਨੀਆਂ ਕਿ ਵੇਖ ਰਹੀਆਂ ਅੱਜ ਤੱਕ ਏਡੀ ਹਾਈਟ ਵਾਲਾ ਤੇ ਅਸੀਂ ਆਪ ਪਹਿਲੀ ਵਾਰੀ ਵੇਖਿਆ ਜੀ ਏਡੇ ਕੱਦ ਕਾਠ ਵਾਲਾ। ਇੱਕ ਵਾਰੀ ਲਾਗੇ ਖਲੋ ਕੇ ਵਿਖਾਇਓ।
ਅਗਲੇ ਬੰਨੇ ਮਿਲੋ।
ਆਹ ਦੇਖ ਸਕਦੇ ਜੀ, ਪੂਰਾ ਵੀਰ ਜੀ ਉਹਨਾਂ ਦੀ ਹਾਈਟ ਦੇ ਬਰਾਬਰ ਹੀ ਜਿਹੜਾ ਜਾਣ ਦਿਆ ਵਾ, ਤੇ ਬੜਾ ਸ਼ਾਂਤ ਜਿਹਾ ਵਾ, ਤੇ ਬੜੀ ਅਲੱਗ ਜਿਹੀ ਵੈਰਾਈਟੀ ਆ ਜਿਹੜੀ ਆਹ ਦੇਖ ਸਕਦੇ। ਕਿੰਨੀ ਉਮਰ ਹੋ ਗਈ ਜੀ ਇਹਦੀ?
ਉਮਰ ਇਹ ਦੋ ਸਾਲ ਹੋ ਗਈ।
ਦੋ ਸਾਲ ਹੋ ਗਈ ਆ।
ਹਾਂਜੀ।
ਵੱਧ ਗਿਆ ਜਿੰਨਾ ਵਧਣਾ ਕਿਤੇ ਵਾਜੂ ਘਰ?
ਵੇਖੋ ਰੱਬ ਜਾਣਦਾ ਹੈ, ਹਜੇ ਤਾਂ ਉਹਦਾ ਅੱਗੇ ਨਾਲ ਵੱਧ ਕੇ ਵੱਧਦਾ ਜਾਣ ਡਿਆ।
ਅੱਛਾ ਅੱਛਾ,
ਨਹੀਂ ਵਧੂਗਾ ਵਧੂਗਾ, ਨਸਲ
ਵੇਖੋ।
ਜੇ ਤੇ ਦੋ ਸਾਲ ਉਮਰ ਆ ਫਿਰ ਤੇ ਜੇ ਹੋ ਸਕਦਾ ਵਾਜੇ।
ਚੰਗੀ ਆ। ਹਾਂਜੀ ਹਾਂਜੀ ਹਾਂਜੀ।
ਹਾਂਜੀ।
ਬਾਕੀ ਇਹਨਾਂ ਬਾਰੇ ਥੋੜੀ ਜਾਣਕਾਰੀ ਸਾਨੂੰ ਵੀ ਘੱਟ ਹੀ ਆ, ਜਿਹੜਾ ਜਿਨ੍ਹਾਂ ਨੂੰ ਪਤਾ ਵਾ ਉਹਨਾਂ ਨੂੰ ਆਪੇ ਸਮਝ ਲੱਗ ਜਾਣੀ ਆ। ਤੇ ਉਸ ਤਰ੍ਹਾਂ ਨਸਲ ਕਿਹੜੀ ਜੇ?
ਉਹਨਾਂ ਦਾ ਬੀਟਲ ਹੀ ਆ।
ਅੱਛਾ, ਬੀਟਲ ਆ।
ਹੂੰ।
ਬਾਕੀ ਕੋਈ ਵੇਖ ਲਿਆ ਆਪੇ ਹੀ ਨਾ। ਤੇ
ਕੱਢੋ ਹੁਣ ਮਾੜਾ ਜਿਹਾ ਬਾਹਰ।
ਕਰਦੀ।
ਬਾਹਰ ਬਾਹਰ ਲਿਆਓ ਇੱਕ ਵਾਰੀ, ਬਾਹਰ ਤੋਰ ਕੇ ਦਿਖਾਈਏ ਇਹਨੂੰ। ਪੂਰਾ ਰੀਝ ਨਾਲ ਪਾਲਿਆ ਵਾ ਜਿਹੜਾ।
ਇੱਕ ਵਾਰੀ ਤੁਹਾਨੂੰ ਇੱਥੇ ਲਿਆ ਕੇ ਚਾ ਖੁੱਲੀ ਜਗ੍ਹਾ 'ਚ ਲਿਆ ਕੇ ਵਿਖਾਉਂਦੇ ਆ। ਪੂਰੀ ਜਾਨ 'ਚ ਆ ਜਿਹੜਾ, ਇਕੱਲੇ ਜਾਣੇ ਤੋਂ ਨਹੀਂ ਫੜਿਆ ਜਾਂਦਾ ਜਿਹੜਾ।
ਐਨ ਤੇ
ਹਾਂ ਦੇ ਇਕੱਲੇ ਬੰਦੇ ਨੂੰ ਧੂ ਕੇ ਲੈ ਜਾਂਦਾ ਵਾ।
ਇਹ ਨਹੀਂ ਜਾਂਦਾ ਇਕੱਲੇ ਬੰਦੇ ਤੋਂ ਤੇ ਘੁੱਟ ਕੇ ਹੱਥ ਪਾਇਆ ਉਹ।
ਚਲੋ ਅੱਜ ਲੈ ਆਓ, ਅੱਜ ਲੈ ਆਓ।
ਬਸ ਠੀਕ ਹੈ।
ਰੰਗ ਰੂਪ ਆਪਾਂ ਚੰਗੀ ਤਰ੍ਹਾਂ ਵਿਖਾਉਣਾ ਸੀ, ਇਹ ਵਿਖਾਤਾ ਵਾ।
ਆਪ ਇੱਧਰ ਹੋ ਜਾਂਦਾ ਨਾ।
ਉਸ ਤਰ੍ਹਾਂ ਇਹ ਆ ਵੀ ਚੀਜ਼ ਵੈਸੇ ਵੱਖਰੀ ਜੀ ਆ ਜਿਹੜੀ, ਜੇ ਕਿਸੇ ਨੇ ਗਾਂਹ ਵੀ ਬੱਚੇ ਜਾਂ ਤਿਆਰ ਕਰਨੇ ਆ ਜਾਂ ਕੁਛ,
ਹਾਂ, ਉਹਦੇ ਵਾਸਤੇ।
ਉਹਦੇ ਵਾਸਤੇ ਵੀ ਚੰਗਾ ਆ।
ਕਮਲ ਮਾਰਿਆ ਇੱਧਰ ਕਰਨ ਫੜੀ, ਇਹਨੂੰ ਬੰਨਣਾ ਨਹੀਂ ਆ। ਪਰਲੇ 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 ਉਧਰ।
ਨੋਰਮਲ ਇਹੋ ਜਿਹੀ ਚੀਜ਼ ਘੱਟ ਲੱਭਦੀ ਆ। ਤੇ ਬਾਕੀ ਜਿਹੜਾ ਕਿਸੇ ਵੀਰ ਨੇ ਹੋਰ ਜ਼ਿਆਦਾ ਜਾਣਕਾਰੀ ਲੈਣੀ ਹੋਵੇ, ਫੋਨ ਵੀ ਲਾ ਕੇ ਪੁੱਛ ਸਕਦਾ। ਬਾਕੀ ਰੇਟ ਵੀ ਪੁੱਛਦੇ ਆ। ਅੱਗੇ ਪਿੱਛੇ ਸਾਰੇ ਕਿਤੇ ਦੇਖ ਸਕਦੇ ਜੇ। ਬਾਕੀ ਵੱਖਰੀ ਵੈਰਾਈਟੀ ਆ। ਤੇ ਵੀਰ ਜੀ ਫਿਰ ਕਿਹੋ ਜਿਹੇ ਘਰ ਤੇ ਜਾਣਾ ਚਾਹੀਦਾ ਜਿਸ ਤਰ੍ਹਾਂ?
ਇਹ ਕੋਈ ਚੰਗੇ ਫਾਰਮ ਵਾਲਾ ਜਿਹੜਾ ਕੋਈ ਵਧੀਆ ਇਹਦੀ ਦੇਖ ਰੇਖ ਕਰ ਸਕੇ, ਵਧੀਆ ਇਹਨੂੰ ਪਾਲ ਸਕੇ ਸ਼ੌਂਕ ਦੇ ਨਾਲ।
ਅੱਛਾ, ਠੀਕ ਆ, ਮਤਲਬ ਕਿ ਕੋਈ ਵੱਢਣ ਵਾਲਾ ਨਾ ਖੜੇ ਗਏ।
ਨਾ ਨਾ, ਵੱਢਣ ਵਾਲਾ ਨਹੀਂ, ਵੱਢਣ ਵਾਲੇ ਕਰਕੇ ਦੇਣਾ ਨਹੀਂ,
ਨਾ ਨਾ, ਉਹਨੂੰ ਆਪਾਂ ਦੇਣਾ ਨਹੀਂ, ਉਹ ਵਾੜਨਾ ਜਾਏ ਇੱਥੇ।
ਅੱਛਾ, ਵੱ
ਹਾਂਜੀ ਹਾਂਜੀ,
ਵੱਢਣ ਵਾਲੇ ਨੂੰ ਦੇਣਾ।
ਵੱਢਣ ਵਾਲੇ ਨੂੰ ਨਹੀਂ ਦੇਣਾ।
ਉਹ ਤੇ ਬੜੇ ਇੱਥੇ ਕਹਿੰਦੇ ਆ, ਪਰ ਉਹਨਾਂ ਤੇ ਵਾੜਦੇ ਨਹੀਂ।
ਵੱਢਣ ਵਾਲੇ ਨੇ ਦੂਜੇ ਆਮ ਆਮ ਬੱਕਰੇ ਮਿਲ ਜਾਂਦੇ ਆ।
ਹਾਂਜੀ ਹਾਂਜੀ। ਉਹ ਪਰ ਇਹ ਚੀਜ਼ ਫਿਰ ਅਲੱਗ ਜੀ ਆ, ਜੇ ਇਹ ਵੀ ਉਧਰ ਚਲ
ਹਾਂ, ਐਡਾ ਬੱਕਰਾ ਮਿਲਦਾ ਨਹੀਂ ਵੱਢਣ ਵਾਲਾ।
ਇਹ ਤੇ ਫਾਰਮ ਵਾਲਾ
ਗਿਆ ਤੇ।
ਇਹ ਤਾਂ ਫਾਰਮ ਵਾਲਾ ਕੋਈ ਜਿਹਨੇ ਬੱਕਰੀਆਂ ਰੱਖਣੀਆਂ ਜਾਂ ਰੱਖੀਆਂ ਨੇ,
ਕੋਈ ਵੀਰ ਜੀ ਖੜੇ। ਹਾਂ, ਜਿੰਨਾ ਅੱਜ
ਹੂੰ ਹੂੰ।
ਜਿਹਨੂੰ ਸ਼ੌਂਕ ਆ, ਸ਼ੌਂਕੀ ਬੰਦਾ ਲੈ ਸਕਦਾ।
ਕੱਲ੍ਹ ਜਿੱਦਾਂ ਹੁਣ
ਜਾਂ ਜਿਹਨੇ ਗਾਂਹ ਨਸਲ ਤਿਆਰ ਕਰਨੀ ਆ ਜਾਂ ਕੁਛ ਨਾ, ਕਿਉਂਕਿ ਏਡੀ ਹਾਈਟ ਕਿਹੜੀ ਨਾਰਮਲ ਲੱਭ ਜਾਂਦੀ ਆ।
ਹੁਣ ਗਾੜੀ ਸ਼ੌਂਕ ਨਾਲ ਬੜੀ ਇਹ ਦੁਨੀਆ ਫਾਰਮ ਪਾਉਣ ਡਈ ਆ ਬੱਕਰੀਆਂ ਦੇ,
ਹਾਂਜੀ ਹਾਂਜੀ,
ਹਾਂਜੀ ਹਾਂਜੀ ਹਾਂਜੀ।
ਹਾਂਜੀ, ਆਪਣੇ ਮੁਰਗਿਆਂ ਮੁਰਗੀਆਂ ਦੇ।
ਠੀਕ ਆ।
ਜਿਹਨੂੰ
ਤੇ ਜੇ ਕੋਈ ਫਾਰਮ ਵਾਸਤੇ ਚਾਹੀਦਾ ਕਿਸੇ ਨੂੰ ਬੱਕਰਾ ਲਾਉਣ
ਹਾਂਜੀ।
ਸੰਪਰਕ ਕਰ ਸਕਦਾ।
ਵਾਸਤੇ, ਹਨਾ, ਇਹ ਤੇ
ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ ਫੋਨ ਤੇ ਕਰਦਾ।
ਫੋਨ ਤੇ ਕਰ ਲੈਣਗੇ।
ਅੱਛਾ, ਕੋਈ ਫੋਨ ਲਾ ਕੇ ਪੁੱਛ ਲਿਆ ਨਾ ਇੱਕ ਵਾਰੀ।
ਬਾਕੀ ਬਾਕੀ ਜੇ ਥੋੜਾ ਬਹੁਤਾ ਆੜੂਗਾ ਤੇ ਮੈਨੂੰ ਫੋਨ ਕੋਈ ਨੀ ਲਾ ਲਿਓ, ਮੈਂ ਚਾਚੇ ਨੂੰ ਕਹਿ ਦਾਂਗਾ, ਕੋਈ ਗੱਲ ਨੀ, ਕਰ ਦਾਂਗੇ।
ਅੱਛਾ, ਠੀਕ ਹੈ।
ਹਾਂਜੀ ਹਾਂ, ਹਾਂਜੀ ਹਾਂਜੀ,
ਕਮਲ ਭਾਜੀ ਦੇ ਪਿੰਡ ਹੀ ਆ। ਤੇ ਬਾਕੀ ਕਮਲ ਭਾਜੀ ਨੇ ਵੀ ਕੋਈ ਲਾ ਲਏ ਫੋਨ ਇੱਕ ਵਾਰੀ, ਤੇ ਆਪੇ ਸੌਦਾ ਮੌਕੇ ਤੇ ਕਰਾ ਦੇਣਗੇ ਹਨਾ। ਤੇ ਜੋ ਵੀ ਆ ਇੱਕ ਵਾਰੀ ਆਪਣਾ ਕੋਈ ਜੇ ਕਿਸੇ ਨੂੰ ਪਸੰਦ ਆਣ ਕੇ ਵੇਖੇ ਇੱਕ ਵਾਰੀ।
ਬਿਲਕੁਲ ਬਿਲਕੁਲ।
ਤੇ ਜੋ ਵੀ ਆ ਅਲੱਗ ਚੀਜ਼ ਆ, ਇੱਕ ਵਾਰੀ ਜਿਹਨੇ ਨਹੀਂ ਵੀ ਲੈਣਾ, ਇੱਕ ਵਾਰੀ ਫਿਰ ਵੀ ਆਣ ਕੇ ਵੇਖੇ। ਇੱਕ ਹਿਸਾਬ ਦਾ ਬੰਦੇ ਜਿੱਡਾ ਬੱਕਰਾ ਹੀ ਆ ਜਿਹੜਾ ਇਹ।